ਜੀ ਕੁਛ ਨਹੀਂ ਹੋਈ ਸੀ ਪਹਿਲਾਂ, ਬਹੁਤ ਪਹਿਲਾਂ ਦੀ ਕੋਈ ਗੱਲ ਸੀਗੀ।
ਹੂੰ।
ਉਹ ਰਾਤ ਨੂੰ ਦਾਰੂ ਦੂਰੂ ਪੀ ਕੇ ਕਿਤੇ ਆਪਸ 'ਚ ਕਰ ਲਿਆ। ਉਹਨਾਂ ਬਾਅਦ ਮੈਂ ਸੁੱਤਾ ਪਿਆ ਸੀ ਜੀ, ਮੇਰਾ ਭਰਾ ਵੀ ਸੁੱਤਾ ਪਿਆ ਸੀ। ਉਹ ਆ ਕੇ ਉਹਨਾਂ ਨੇ ਸਿੱਧਾ, ਪੰਜ ਛੇ ਜਣੇ ਸੀਗੇ, ਸਿੱਧੇ ਆ ਕੇ ਤਲਵਾਰਾਂ ਨਾਲ, ਗੰਡਾਸੇ ਨਾਲ ਮੇਰੇ ਤੇ ਵਾਰ ਕੀਤਾ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਟਾਂਕੇ ਲੱਗੇ ਤੁਹਾਡੇ?
ਟਾਂਕੇ ਜੀ ਹਜੇ ਰਿਪੋਰਟ 'ਚ ਦੱਸਿਆ ਨਹੀਂ ਜੀ।
ਕੌਣ ਸੀ ਬੰਦੇ, ਕੌਣ ਸੀ ਇਹ?
ਬੰਦੇ ਇੱਧਰ ਹੀ ਰਹਿੰਦੇ ਜੀ, ਮੋਮੋਸ, ਬਿੱਟੂ ਮੋਮੋਸ ਵਾਲੇ ਆ।
ਅੱਛਾ, ਤੁਸੀਂ ਵੀ ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ। ਮੈਂ ਵੀ ਮੋਮੋਸ ਦਾ ਕੰਮ ਹੀ ਕਰਦਾ ਜੀ, ਸੌ ਫੁੱਟੀ ਰੋਡ 'ਤੇ ਆਪਣਾ ਦੁਕਾਨ ਲੱਗਦਾ ਵਾ।
ਅੱਛਾ। ਅੱਛਾ, ਇਹ ਰੰਜਿਸ਼ ਕੀ ਸੀ ਪੁਰਾਣੀ ਤੁਹਾਡੀ?
ਹਾਂਜੀ। ਪੁਰਾਣੀ ਬਸ ਕੁਛ ਨਹੀਂ ਸੀ ਜੀ, ਐਂ ਪਹਿਲਾਂ ਕੋਈ ਪੁਰਾਣਾ ਵੀ ਗੱਲਬਾਤ ਸੀਗਾ ਜੀ। ਪਹਿਲਾਂ ਨਾਲ ਹੀ ਰਹਿੰਦੇ ਸੀ ਅਸੀਂ, ਫਿਰ ਮੈਂ ਹੁਣ ਘਟਾਤਾ ਸੀ ਥੋੜ੍ਹਾ ਜਿਹਾ ਜੀ, ਆਪਦੇ ਕੰਮ 'ਤੇ ਵਧੀਆ ਰਹਿਣ ਲੱਗ ਗਿਆ ਸੀ, ਉਹਦੇ ਕਰਕੇ ਬਸ। ਬਾਕੀ ਕੋਈ ਗੱਲ ਗੁੱਲ ਹੋਈ, ਦਾਰੂ ਦੂਰੂ ਪੀਤੀ ਹੋਈ ਸੀ, ਨਸ਼ਾ ਕੀਤਾ ਹੋਇਆ ਸੀ ਉਹਨਾਂ ਦੇ, ਉਹ ਆ ਕੇ ਫਿਰ ਮੇਰੇ ਮਾਰ ਮੁਰ ਗਏ ਜੀ।
ਹੂੰ। ਕੀ ਕੰਮ ਕਰਦੇ ਹੋ?
ਉਹ ਵੀ ਮੋਮੋਸ ਦਾ ਕਰਦੇ ਆ।
ਅੱਛਾ, ਕੀ ਮੰਗ ਕਰਦੇ ਹੋ?
ਹੁਣ ਮੈਂ ਕਹਿੰਦਾ ਬਈ ਮੈਨੂੰ ਇਨਸਾਫ ਚਾਹੀਦਾ। ਜਿਹੜੇ ਰਾਤ ਨੂੰ ਸੁੱਤੇ ਪਏ ਨੇ, ਮੇਰੀ ਕੋਈ ਗਲਤੀ ਨਹੀਂ, ਵਾਸਤਾ ਨਹੀਂ, ਉਹ ਮੈਨੂੰ ਮਾਰ ਕੇ ਗਏ ਆ।
ਸੁੱਤੇ ਪਏ ਦੇ ਮਾਰੀਆਂ ਕੀ?
ਹਾਂ, ਹਾਂਜੀ।
ਕਿੰਨੇ ਕੁ ਹਥਿਆਰ ਕੀ ਸੀ ਉਹਨਾਂ ਕੋਲ?
ਉਹਨਾਂ ਕੋਲ ਤਲਵਾਰ ਸੀਗਾ, ਗੰਡਾਸਾ ਸੀਗਾ, ਰਾਡ ਸੀਗੇ, ਵਾਧੂ ਕੁਛ ਸੀਗਾ ਜੀ ਉਹਨਾਂ ਕੋਲ।
ਕੰਪਲੇਂਟ ਲਿਖਾਈ ਹੈ?
ਲਿਖਾਈ ਉਹ ਅਭੀ ਆਏ ਨਹੀਂ ਜੀ ਹਜੇ, ਪੁਲਿਸ ਵਾਲੇ ਹਜੇ ਤੱਕ ਨਹੀਂ ਆਏ, ਆਏ ਨਹੀਂ ਜੀ।
ਪੁਲਿਸ ਆਈ ਨਹੀਂ? ਕਦੋਂ, ਰਾਤ ਦਾ ਕਿੰਨੇ ਵਜੇ ਦਾ ਵਕਤ?
ਢਾਈ ਵਜੇ ਦਾ ਜੀ।
ਤੇ ਤੇ ਸੁੱਤਾ ਪਿਆ ਸੀ ਉਹਦਾ?
ਹਾਂਜੀ। ਹਾਂਜੀ, ਸੁੱਤਾ ਪਿਆ ਸੀ ਜੀ, ਉਠਾ ਕੇ ਉਹਨਾਂ ਨੇ ਫਿਰ ਮੈਨੂੰ ਮਾਰਿਆ।
ਅੱਛਾ, ਸੁੱਤੇ ਪਏ ਨੂੰ ਉਠਾਇਆ?
ਹਾਂਜੀ।
ਕਿੰਨੇ ਜਾਣੇ ਸੀ?
ਉਹ ਸੀਗੇ ਚਾਰ ਜਣੇ ਸੀ।
ਚਾਰ ਜਾਣੇ?
ਹਾਂ, ਇੱਕ ਦਾ ਨਾਂ ਬਿੱਟੂ ਆ, ਵਿਸ਼ਾਲ ਆ, ਵਿੱਕੀ ਤੇ ਸੰਨੀ ਆ।
ਹੂੰ। ਚਾਰ ਬੰਦੇ।
ਹਾਂਜੀ ਹਾਂਜੀ।
ਤੇ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤੋਂ ਇਹੀ ਮੰਗ ਕਰਦੇ ਆ ਬਈ ਮੇਰੇ ਨਾਲ ਇਨਸਾਫ ਹੋਵੇ, ਕਿਉਂਕਿ ਮੇਰੀ ਕੋਈ ਗਲਤੀ ਨਹੀਂ ਹੈ। ਮੈਂ ਆਪ ਆਪਦਾ ਮਿਹਨਤ ਕਰਕੇ ਆਰਾਮ ਨਾਲ ਖਾਂਦਾ। ਮੈਂ ਕਿਸੇ ਨੂੰ ਕਿਸੇ ਨੂੰ ਮੁਹੱਲੇ 'ਚ ਵੀ ਸਾਰੇ ਖੜ੍ਹੇ ਆ, ਤੁਸੀਂ ਮੁਹੱਲੇ 'ਚ ਜਾ ਕੇ ਵੀ ਪਤਾ ਕਰ ਲਓ ਕਿ ਮੈਂ ਮੇਰਾ ਕਿਹੋ ਜਿਹਾ ਬੈਕਗਰਾਉਂਡ ਆ, ਸਾਰਾ ਕੁਝ ਦੱਸ ਦੇਣਗੇ ਉਹ।
ਹਜੇ ਤੱਕ ਪੁਲਿਸ ਨਹੀਂ ਆਈ?
ਹਜੇ ਤੱਕ ਪੁਲਿਸ ਵੀ ਨਹੀਂ ਆਈ ਜੀ, ਕੱਲ੍ਹ ਰਾਤ ਦੀ ਕਾਂਡ ਹੋਇਆ।
ਕਿਹੜਾ ਏਰੀਆ, ਥਾਣਾ ਕਿਹੜਾ ਲੱਗਦਾ? ਸਿਵਲ ਲਾਈਨ?
ਆਪਣਾ ਨਾ ਜੀ, ਉਹ civil line, ਸਿਵਲ ਲਾਈਨ ਹੀ, ਹਾਂਜੀ।
civil line ਲੱਗਦਾ। ਸਰ, ਇੱਕ ਮੁਹੰਮਦ ਵਾਲਾ ਜਿਹੜੀ ਲੜਾਈ ਹੋਈ ਹੈ ਰਾਤ ਨੂੰ ਘਰ ਵੜ ਕੇ ਕਾਫੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ, ਉਹਨਾਂ ਚਾਹੀਦੀ?
ਇਹ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਰੁਕਾ ਹਜੇ ਮਸੂਲ ਹੋਇਆ ਤੇ ਜੋ ਵੀ ਉਹਦੀ ਸਟੇਟਮੈਂਟ ਹੈਗੀ ਹੈ ਰਿਕਾਰਡ ਕਰਕੇ ਜੋ ਵੀ ਅ, ਬਣਦੀ ਕਾਰਵਾਈ ਹੈਗੀ ਹੈ ਕਰਕੇ ਤੇ ਜਿਹੜੀ ਹੈਗੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਅਮਲ ਵਿੱਚ ਲਿਆ ਕੇ ਤੇ ਉਹਦੇ ਬਿਆਨਾਂ ਦੇ ਮੁਤਾਬਕ ਜਿਹੜੀ ਹੈ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।